Live Punjabi TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਵਿਦੇਸ਼ ਗਏ ਨੌਜਵਾਨਾਂ ਦੀ ਅਕਸਰ ਹੀ ਮੌਤ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਜ਼ਾ ਮਾਮਲਾ ਨਾਨੋਵਾਲ ਖੁਰਦ ਤੋਂ ਸਾਹਮਣੇ ਆਇਆ ਹੈ, ਜਿੱਥੇ ਮਾਪਿਆਂ ਦੇ ਇਕਲੌਤੇ ਪੁੱਤਰ ਦੀ ਆਸਟ੍ਰੇਲੀਆ ਦੇ ਵਿੱਚ ਮੌਤ ਹੋ ਗਈ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ 2017 ਦੇ ਵਿੱਚ ਚੰਗੇ ਭਵਿੱਖ ਦੇ ਲਈ ਆਸਟ੍ਰੇਲੀਆ ਗਿਆ ਸੀ। ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉੱਥੇ ਵਰਕ ਪਰਮਿਟ ਦੇ ਉੱਤੇ ਕੰਮ ਕਰ ਰਿਹਾ ਸੀ। ਦੱਸ ਦਈਏ ਕਿ ਇੱਕ ਦਿਨ ਕੰਮ ਤੋਂ ਆਉਂਦਾ ਹੈ ਅਤੇ ਉਸ ਤੋਂ ਬਾਅਦ ਉਹ ਮੁੜ ਕੇ ਉੱਠਦਾ ਹੀ ਨਹੀਂ, ਜਿਸ ਤੋਂ ਬਾਅਦ ਉਸ ਦੇ ਦੋਸਤਾਂ ਦੇ ਵੱਲੋਂ ਪਰਿਵਾਰਕ ਮੈਂਬਰ ਨੂੰ ਸੂਚਿਤ ਕੀਤਾ ਜਾਂਦਾ ਹੈ। ਉਸ ਨੂੰ ਡਾਕਟਰ ਦੇ ਕੋਲ ਲਿਜਾਇਆ ਜਾਂਦਾ ਹੈ ਤੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਆਸਟ੍ਰੇਲੀਆ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਮੌਤ ਹੋ ਗਈ ਹੈ। 2017 ਦੇ ਵਿੱਚ ਗਿਆ ਸੀ, 24 ਸਾਲ ਉਮਰ ਸੀ। ਦੱਸ ਦਈਏ ਕਿ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਅੰਮ੍ਰਿਤਪਾਲ ਸਿੰਘ ਅਤੇ ਇਸ ਦੇ ਨਾਲ ਹੀ ਭੈਣ ਦਾ ਵਿਆਹ ਰੱਖਿਆ ਹੋਇਆ ਸੀ ਅਤੇ ਇਹ ਸਾਰੀ ਖੁਸ਼ੀਆਂ ਹੀ ਅਚਾਨਕ ਮਾਤਮ ਦੇ ਵਿੱਚ ਬਦਲ ਜਾਣਗੀਆਂ, ਇਸ ਬਾਰੇ ਕਿਸੇ ਨੇ ਨਹੀਂ ਸੀ ਸੋਚਿਆ। ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਬਜ਼ੁਰਗ ਮਾਪੇ ਜਿਹੜੇ ਨੇ ਉਹ ਸਰਕਾਰ ਦੇ ਅੱਗੇ ਗੁਹਾਰ ਲਗਾ ਰਹੇ ਨੇ ਕਿ ਮ੍ਰਿਤਕ ਦੇਹ ਨੂੰ, ਅੰਮ੍ਰਿਤਪਾਲ ਦੀ ਮ੍ਰਿਤਕ ਦੇਹ ਨੂੰ ਛੇਤੀ ਤੋਂ ਛੇਤੀ ਭਾਰਤ ਲਿਆਂਦਾ ਜਾਵੇ ਤਾਂ ਜੋ ਉਸ ਦੀਆਂ ਅੰਤਿਮ ਰਸਮਾਂ ਆਪਣੇ ਹੱਥੀਂ ਪੂਰੀ ਕਰ ਸਕਣ। ਤਾਂ ਕਿ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ ਤੇ ਮਾਹੌਲ ਵੀ ਦਿਖਾਉਂਦੇ ਹਾਂ ਕਿੰਨਾ ਜ਼ਿਆਦਾ ਗਮਗੀਨ ਬਣਿਆ ਹੋਇਆ ਹੈ।
ਬੱਚਾ ਬਸ ਪਹੁੰਚਾ ਦੇ ਇੱਥੇ, ਸਾਡੇ ਬੱਚੇ ਨੂੰ ਭੇਜ ਦੋ ਇੱਥੇ। ਆਸਟ੍ਰੇਲੀਆ ਸਰਕਾਰ ਨੂੰ ਇਹ ਕਹਿੰਦੇ ਕਿ ਸਾਡਾ ਬੱਚਾ ਇੱਥੇ ਭੇਜ ਦੇ। ਅਸੀਂ ਆਪਣੀ ਸਰਕਾਰ ਨੂੰ, ਇੰਡੀਆ ਦੀ ਨੂੰ ਕਹਿੰਦੇ ਕਿ ਸਾਡੀ ਜਿੰਨੀ ਤੋਂ ਜਿੰਨੀ ਹੈਲਪ ਕੀਤੀ ਜਾਏ, ਉਹ ਵੱਧ ਤੋਂ ਵੱਧ ਕਰਕੇ ਤੇ ਸਾਡਾ ਬੱਚਾ ਸਾਡੇ ਕੋਲ ਪਹੁੰਚਾ ਦੇਣਾ, ਅਸੀਂ ਉਹਦਾ ਮੂੰਹ ਦੇਖ ਲਈਏ।
ਨੂੰ ਵੀ।
ਬੱਚਾ ਇਕੱਲਾ, ਉਹਨੂੰ ਦੇਖਣ, ਉਹਨੂੰ ਨਾਲ ਸਹੂਲਤ ਕਰਨ ਸਾਰੀ, ਉਧਰ ਦੀ ਸਰਕਾਰ ਵੀ ਤੇ ਇੱਧਰ ਦੀ ਵੀ। ਮਨਪ੍ਰੀਤ ਦਾ ਨਾਮ ਉਹਦੇ ਸਾਰੇ ਕਰਕੇ, ਉਹਦੇ ਨਾਲ ਸਹੂਲਤ ਕਰਕੇ ਮੇਰੇ ਬੱਚੇ ਨੂੰ, ਅੰਮ੍ਰਿਤਪਾਲ ਨੂੰ ਇੱਥੇ ਭੇਜ ਦੇ। ਮੈਂ
ਬਾਹਰੋਂ ਮੇਰੇ ਭਤੀਜੇ ਦਾ, ਉਹਨਾਂ ਦੇ ਨਾਲ ਹੀ ਰਹਿੰਦਾ ਸੀਗਾ। ਹਾਰਟ ਅਟੈਕ ਹੋਇਆ, ਡਿਊਟੀ ਤੋਂ ਆਇਆ ਵਾ, ਬਸ ਘਰ ਆ ਕੇ ਬਾਥਰੂਮ ਗਿਆ, ਉੱਥੇ ਡਿੱਗ ਪਿਆ, ਹਾਰਟ ਅਟੈਕ ਹੀ ਹੋਇਆ। 10 ਕੁ ਦਿਨ ਲੱਗ ਜਾਣੇ ਜੀ, ਪਰਸੋਂ ਤੱਕ ਹੋ ਸਕਦਾ ਪੋਸਟਮਾਰਟਮ ਹੋਏ। ਮੇਰਾ ਭਤੀਜਾ ਮਨਪ੍ਰੀਤ ਸਿੰਘ, ਵਿਚਾਰਾ ਨਾਲ ਨਾਲੇ ਸੁੱਖ ਭਣੇਵੀਂ ਆ ਮੀਨੂ, ਉਹਦਾ ਘਰ ਵਾਲਾ ਜਿਹੜਾ ਸੁੱਖ ਆ, ਉਹ ਵੀ ਨਾਲ ਮਦਦ ਕਰਾ ਰਿਹਾ।
ਨਾਲੇ ਉਹ ਨਹੀਂ ਦੋਹਤੀ ਵੀ ਉੱਥੇ ਆ ਸਾਡੀ।
ਜਲਦੀ ਕੋਸ਼ਿਸ਼ ਕਰਦੇ ਆ ਕਿ ਜਲਦੀ ਲਾਸ਼ ਲੈ ਕੇ ਆ ਜਾਣਗੇ।
ਤੁਸੀਂ ਕੋਈ ਪੰਜਾਬ ਸਰਕਾਰ ਨੂੰ ਜਾਂ ਆਸਟ੍ਰੇਲੀਆ ਸਰਕਾਰ ਨੂੰ ਕੋਈ ਕੀਤੀ ਬੇਨਤੀ, ਕੋਈ ਮਸਲਾ ਹੱਲ ਕਰਨ ਵਾਸਤੇ ਕੁਛ?
ਬਸ ਉਹ ਮੇਰਾ ਭਤੀਜਾ ਹੀ ਜੋ ਕਰ ਰਿਹਾ, ਭਤੀਜਾ ਹੀ ਮੇਰਾ ਕਰ ਰਿਹਾ ਉੱਥੇ, ਉਹ ਪੱਕਾ ਉੱਥੇ ਤੇ ਉਹੀ ਕਰ ਰਿਹਾ ਉੱਥੇ, ਜੋ ਵੀ ਕਾਰਵਾਈ ਉਹਨੇ ਕਰਨੀ। ਬਸ ਅਸੀਂ ਉਹਨਾਂ ਦੇ ਨਾਲ ਟਾਈ ਰੱਖਿਆ।
ਮੈਂ ਰਵਿੰਦਰ ਸਿੰਘ, ਅੰਮ੍ਰਿਤਪਾਲ ਸਿੰਘ ਮੇਰਾ ਭਤੀਜਾ, ਜੋ ਕਿ ਆਸਟ੍ਰੇਲੀਆ ਪਰਥ 'ਚ ਰਹਿੰਦਾ ਸੀ, ਉਹਦੀ ਉੱਥੇ ਅਚਾਨਕ ਮੌਤ ਹੋ ਗਈ। ਅਸੀਂ ਆਸਟ੍ਰੇਲੀਆ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹਦੀ ਬਾਡੀ ਸਾਡੇ ਕੋਲ ਵਾਪਸ ਭੇਜੀ ਜਾਵੇ। ਮਿਹਰਬਾਨੀ। ਸਾਨੂੰ 18 ਤਰੀਕ ਸਵੇਰੇ 11 ਕੁ ਵਜੇ ਪਤਾ ਲੱਗਾ ਕਿ ਉਹਦੀ ਇਸ ਤਰ੍ਹਾਂ ਮੌਤ ਹੋ ਗਈ ਆ। ਅਜੇ ਤੇ ਪੋਸਟਮਾਰਟਮ ਵਗੈਰਾ ਨਹੀਂ ਹੋਇਆ, ਕਾਰਵਾਈ ਚੱਲ ਰਹੀ ਹੈ, ਅਜੇ ਕਹਿੰਦੇ ਟਾਈਮ ਲੱਗੇਗਾ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।